Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਬਹੁਤ ਪਿਆਰੀ ਜਿਹੀ ਲੈ ਕੇ ਆਏ ਹਾਂ। ਸੂਟ ਤੁਸੀਂ ਹਰ ਰੋਜ਼ ਹੀ ਮੇਰੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਤੁਹਾਡਾ thank you. ਤੇ ਜਿਨ੍ਹਾਂ ਜਿਨ੍ਹਾਂ ਪਾਸ ਵੀ ਜਾਂਦੇ ਨੇ, ਜਿਨ੍ਹਾਂ ਦੇ ਫੀਡਬੈਕ ਆਉਂਦੇ ਨੇ ਜੀ, ਹਮੇਸ਼ਾ ਗੁੱਡ ਹੀ ਆਉਂਦਾ। ਤੇ ਉਹਦੇ ਲਈ ਮੈਨੂੰ ਇੱਦਾਂ ਹੁੰਦਾ ਕਿ ਤੁਸੀਂ ਕੋ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਸਭ ਨੂੰ ਜੋ ਅਸੀਂ ਆਨਲਾਈਨ ਦੇਣਾ, ਤੁਹਾਨੂੰ ਬੈਸਟ ਦਈਏ, ਤਾਂ ਜੋ ਕਿਸੇ ਦੇ ਦਿਲ 'ਚ ਨੈਕਸਟ ਟਾਈਮ ਲਈ ਇਹ ਡਾਊਟ ਨਾ ਹੋਵੇ ਕਿ ਅਸੀਂ ਇੱਕ ਵਾਰੀ ਸੂਟ ਮੰਗਾ ਕੇ ਉਹਨੂੰ ਫਸ ਗਏ ਹਾਂ। ਜਿਹੜੇ ਅਸੀਂ ਅੱਜ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ। ਇਹ ਹੈਗੇ ਨੇ ਸਾਰੇ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਦੇ ਸੂਟ ਨੇ ਤੇ ਬਹੁਤ ਘੱਟ ਡਿਸਕਾਊਂਟ ਤੇ ਅਸੀਂ ਤੁਹਾਨੂੰ, ਮਤਲਬ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ, ਕਾਫੀ ਘੱਟ ਰੇਟ ਤੇ ਦੇ ਰਹੇ ਹਾਂ। ਤੇ ਇਹਨਾਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਦਵਾਂਗੇ। ਸਿਲਕ ਹੋਏਗਾ ਜੀ, ਮਸਲੀਨ ਦੇ ਹੋਣਗੇ, ਔਰਗੈਂਜ਼ਾ ਦੇ ਹੋਣਗੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਇਹਨਾਂ ਨੂੰ ਤੁਸੀਂ ਐਜ਼ ਏ ਕਿਸੇ ਛੋਟੇ-ਮੋਟੇ ਫੰਕਸ਼ਨ 'ਚ ਵੀ ਪਾ ਸਕਦੇ ਹੋ। ਬਾਕੀ ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਹੈ, ਜਿਸ ਨੇ ਜਿੱਥੇ ਵੀਅਰ ਕਰਨਾ ਹੁੰਦਾ। ਬਹੁਤ ਸੋਹਣੇ ਜਿਹੇ ਸੂਟ ਨੇ ਜਿਹੜੇ ਅਸੀਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ, ਤੁਸੀਂ ਪਾ ਸਕਦੇ ਹੋ ਇਹਨਾਂ ਸੂਟਾਂ ਨੂੰ। ਤੇ ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੇ ਜਿੰਨੇ ਵੀ ਸੂਟ ਨੇ ਜੀ, ਤੁਸੀਂ ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਆਲੇ ਦੁਆਲੇ ਫਰੈਂਡ ਸਰਕਲ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਕਿਤੇ ਕੋਈ ਵੀ ਫੰਕਸ਼ਨ ਹੈ, ਵਿਆਹ ਸ਼ਾਦੀ ਹੈ, ਕਿਸੇ ਨੇ ਕਿਸੇ ਨੂੰ ਗਿਫਟ ਦੇਣੇ ਨੇ ਸੂਟ, ਤਾਂ ਕੁਛ ਐਦਾਂ ਦੀ ਕਲੈਕਸ਼ਨ ਵੀ ਦੇ ਸਕਦੇ ਹਾਂ, ਕਿਉਂਕਿ ਇਹ ਸੂਟ ਨੇ ਜਿਹੜੇ ਹਰ ਕੋਈ ਸਟਿਚ ਕਰਵਾ ਕੇ ਪਾਉਂਦਾ ਹੀ ਪਾਉਂਦਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਹਰ ਰੋਜ਼ ਸਾਡੀ ਵੀਡੀਓ ਆਉਂਦੀ ਹੈ, ਅਸੀਂ ਤੁਹਾਡੇ ਲਈ ਨਵੇਂ ਨਵੇਂ ਜਿਹੇ ਸੂਟ ਲੈ ਕੇ ਆਉਂਦੇ, ਤੁਹਾਡੇ ਪਾਸ ਸਾਡੀ ਵੀਡੀਓ ਪਹੁੰਚ ਸਕੇ। ਠੀਕ ਹੈ ਜੀ, ਅੱਜ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਦਿਖਾਣੇ ਅਸੀਂ ਤੁਹਾਨੂੰ। ਇਹ ਹੈਗਾ ਅੱਜ ਦਾ ਫਰਸਟ ਸੂਟ, ਪਿਓਰ ਵਿਸਕੋਸ ਔਰਗੈਂਜ਼ਾ, ਇੱਕ ਲੁੱਕ ਲਾਈਕ ਬਿਲਕੁਲ ਸੌਫਟ ਕੱਪੜਾ, ਇੱਕ ਕਰੇਪ ਦੀ ਤਰ੍ਹਾਂ, ਵੈਸੇ ਹੈ ਜੀ ਔਰਗੈਂਜ਼ਾ, ਢਿਲਕਮਾ ਜਿਹਾ ਔਰਗੈਂਜ਼ਾ। ਤੇ ਤੁਸੀਂ ਦੇਖ ਸਕਦੇ ਹੋ ਸਰਵੋਸਕੀ ਬਹੁਤ ਸਾਰਿਆਂ ਦੀ ਚੁਆਇਸ ਆ, ਸਪੈਸ਼ਲੀ ਫੋਨ ਆਉਂਦੇ ਆ ਸਰਵੋਸਕੀ ਵਰਕ ਲਈ। ਤੇ ਇਹ ਹੈਗਾ ਜੀ ਸਾਰਾ ਹੀ ਆਪਣਾ ਸੂਟ ਬਰੋਕੇਟ ਦੇ ਉੱਪਰ ਤੇ ਬਰੋਕੇਟ ਨੂੰ ਹਾਈਲਾਈਟ ਕੀਤਾ ਹੋਇਆ ਸਰਵੋਸਕੀ ਦੇ ਨਾਲ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਇੱਦਾਂ ਮਿਲੇਗੀ ਤਿੰਨ ਮੀਟਰ ਦੀ ਸ਼ਰਟ ਇਹ ਤੁਹਾਨੂੰ, ਪਿਓਰ ਔਰਗੈਂਜ਼ਾ ਤੇ ਬਿਲਕੁਲ ਸੌਫਟ ਹੈ ਇਹ, ਸਰਵੋਸਕੀ ਵਰਕ ਦੇ ਨਾਲ ਹਾਈਲਾਈਟ ਆ ਜੇ। ਠੀਕ ਹੈ, ਤੇ ਇਹਦਾ ਇਹ ਹੈਗਾ ਬੈਕ ਦਾ ਪੱਲਾ, ਤੇ ਜਿਹੜਾ ਤੁਹਾਨੂੰ ਬਹੁਤ ਸੋਹਣੇ ਜਿਹੇ ਬਾਰਡਰ ਦੇ ਨਾਲ ਮਿਲੇਗਾ। ਇਹ ਬੈਕ ਦਾ ਪੱਲਾ ਆ ਗਿਆ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਜੀ, ਇਹੀ ਸੂਟ ਬਿਆਲੀ ਸੌ ਪੰਤਾਲੀ ਸੌ ਤੇ ਘੱਟ ਨਹੀਂ ਹੈਗੇ, ਤੇ ਜਿਹੜਾ ਮੈਂ ਤੁਹਾਨੂੰ ਅੱਜ ਬਹੁਤ ਘੱਟ ਰੇਟ ਦੇ ਵਿੱਚ ਦੇਣੇ ਆ। ਇਹ ਤਾਂ ਦੇਣੇ ਆ, ਕਿਸੇ ਵਿੱਚ ਦੋ ਸੂਟ ਪਏ ਆ, ਕਿਸੇ 'ਚ ਪਏ ਨੇ ਜੀ ਇੱਕੋ ਹੀ ਸੂਟ ਪਿਆ। ਠੀਕ ਹੈ, ਇਹ ਹੈਗਾ ਬਹੁਤ ਪਿਆਰਾ ਜਿਹਾ ਸਿੰਗਲ ਸੂਟ ਆਪਣੇ ਕੋਲ। ਤੇ ਇਹ ਹੈਗਾ ਜੀ ਇਸਦਾ ਦੁਪੱਟਾ, ਪਿਓਰ ਔਰਗੈਂਜ਼ਾ ਤੇ ਬਹੁਤ ਲਾਈਟ weight ਜਿਹਾ, ਕਿਤੇ ਕਿਤੇ ਟੱਚਅਪ ਹੈਗਾ ਜੀ ਸਰਵੋਸਕੀ ਦਾ ਸਾਰੇ ਦੁਪੱਟੇ ਦੇ ਵਿੱਚ। ਠੀਕ ਆ, ਇਹ ਸਿੰਗਲ ਸੂਟ ਆ।
ਇੱਕੋ ਹੀ ਸੂਟ ਹੈ ਜੀ ਇਹ, ਤੇ ਇਹਦਾ ਪ੍ਰਾਈਸ ਰਹੇਗਾ ਛੱਬੀ ਸੌ, ਛੱਬੀ ਸੌ ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਨੈਕਸਟ ਜਿਹੜਾ ਸੂਟ ਮੈਂ ਤੁਹਾਨੂੰ ਦੇਣੇ ਆ, ਇਹ ਤੁਸੀਂ ਅਕਸਰ ਮੇਰੀ ਵੀਡੀਓ 'ਚ ਦੇਖਦੇ ਹੋ। ਇਹ ਪੱਚੀ ਸੌ ਦੇ ਸੂਟ ਨੇ। ਇਹ ਮੈਂ ਖੁਦ ਡਾਈ ਕਰਵਾਨੀ ਆ ਜਿਹੜੇ ਇਹ ਵਾਲੇ ਸੂਟ ਨੇ। ਇਹ ਪੱਚੀ ਸੌ ਦਾ ਸੂਟ ਹੈ ਜੀ। ਇਹ ਹੈਗਾ ਜਿਹੜਾ ਇਹਦਾ ਸਟੱਫ ਹੈ ਨਾ, ਉਹ ਪਿਓਰ ਤੇ ਹੈ, ਬਿਲਕੁਲ ਪਿਓਰ ਸਿਲਕ ਦੇ ਉੱਪਰ ਹੈ ਜੀ ਇਹ ਵਾਲਾ ਸਟੱਫ ਹੈ ਜਿਹੜਾ। ਤੇ ਇਹ ਪੱਚੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ। ਇਹ ਅਸੀਂ ਖੁਦ ਡਾਈ ਕਰਵਾਉਂਦੇ ਆ, ਲੈ ਕੇ ਬ੍ਰਾਂਡ ਦੇ ਵਾਈਟ ਸੂਟ ਲੈ ਕੇ ਉਹਨਾਂ ਨੂੰ ਡਾਈ ਕਰਵਾਉਂਦੇ ਆ, ਕਿਉਂਕਿ ਕਲਰ ਚੁਆਇਸ ਹੋ ਜਾਂਦੀ ਹੈ ਜੀ ਆਪਣੀ, ਨਹੀਂ ਤਾਂ ਕਾਫੀ ਭੜਕੀਲੇ ਜਿਹੇ ਵੀ ਸ਼ੇਡ ਆਉਂਦੇ ਹੁੰਦੇ ਇਹਨਾਂ 'ਚ, ਅਲੱਗ-ਅਲੱਗ ਜਿਹੇ ਕਲਰ ਆਉਂਦੇ ਹੁੰਦੇ ਆ। ਇਹ ਹੈਗੀਆਂ ਸਿਲਕ ਦੀਆਂ ਸਲਵਾਰਾਂ, ਤੇ ਕਿਉਂਕਿ ਯੈਲੋ ਕਲਰ ਅਸੀਂ ਖਾਸ ਤਾਂ ਕਰਕੇ ਬਣਾਉਂਦੇ ਆ, ਹੁਣ ਜਿੱਦਾਂ ਫੰਕਸ਼ਨਾਂ ਦਾ ਟਾਈਮ ਹੈ, ਯੈਲੋ ਹਰ ਇੱਕ ਦੇ ਘਰ ਦੀ ਇੱਕ ਡਿਮਾਂਡ ਜਿਹੀ ਹੁੰਦੀ ਆ ਕਿ ਮਹਿੰਦੀ ਤੇ ਪਾਉਣ ਲਈ, ਹਲਦੀ ਤੇ ਪਾਉਣ ਲਈ। ਇਹਦੇ ਵਿੱਚ ਇੱਕ ਅਸੀਂ ਨਿਓਨ ਸ਼ੇਡ ਰੈਡੀ ਕੀਤਾ ਜੀ, ਠੀਕ ਹੈ। ਹਰ ਇੱਕ ਏਜ ਵਾਸਤੇ ਸੂਟ ਰੈਡੀ ਨੇ। ਇਹ ਹੈਗਾ ਬਹੁਤ ਸੋਹਣਾ ਜਿਹਾ ਸੇਮ ਹੀ ਡਿਜ਼ਾਈਨਿੰਗ ਦੇ ਉੱਪਰ ਨੈਕਸਟ ਕਲਰ। ਇਹ ਤਿੰਨੋਂ ਹੀ ਸੂਟ ਨੇ ਜੀ, ਠੀਕ ਹੈ, ਤਿੰਨੋਂ ਹੀ ਰਹਿ ਗਏ ਆ, ਤੇ ਪੱਚੀ ਸੌ ਦਾ ਤੁਹਾਨੂੰ ਇਹ ਸੂਟ ਮਿਲੇਗਾ। ਯੈਲੋ ਕਲਰ ਦੇ ਉੱਪਰ ਇੱਕ ਸੂਟ ਹੋਰ ਰੈਡੀ ਕੀਤਾ ਆਪਾਂ ਨੇ। ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਯੈਲੋ ਥੋੜਾ ਜਿਹਾ ਜ਼ਿਆਦਾ ਹੁਣ ਫੰਕਸ਼ਨਾਂ ਦੇ ਵਿੱਚ ਜ਼ਰੂਰਤ ਬਣ ਗਈ ਹੈ ਹਰ ਇੱਕ ਦੀ, ਜਾਗੋ ਤੇ ਪਾਉਣ ਲਈ ਜਾਂ ਫਿਰ ਬੰਨ ਵਗੈਰਾ ਤੇ ਐਦਾਂ, ਠੀਕ ਹੈ। ਇਹ ਐਦਾਂ ਦੇ ਸੂਟ ਹੁੰਦੇ ਆ ਕਿ ਤੁਸੀਂ ਇਹਨਾਂ ਨੂੰ ਰੀਯੂਜ਼ ਜਿੱਦਾਂ ਮਰਜ਼ੀ ਕਰੀ ਜਾਓ ਜੀ। ਫਿਰ ਤੁਸੀਂ ਕਿਤੇ ਆਣਾ ਜਾਣਾ ਰਿਸ਼ਤੇਦਾਰੀਆਂ 'ਚ ਤਾਂ ਉੱਦਾਂ ਵੀ ਪੈ ਜਾਂਦਾ। ਤੁਸੀਂ ਆਫਿਸ ਜਾਂਦੇ ਹੋ ਤਾਂ ਆਫਿਸ ਵੀਅਰ ਲਈ ਵੀ ਇਹ ਬਹੁਤ ਮਤਲਬ ਨਾ ਹੈਵੀ ਲੁੱਕ ਦੇ ਸੂਟ ਨੇ, ਈਜ਼ੀਲੀ ਵੀਅਰ ਹੋ ਜਾਂਦੇ ਆ ਮੌਸਮ ਦੇ ਅਕੋਰਡਿੰਗ, ਠੀਕ ਹੈ ਜੀ। ਤੇ ਸਿਲਕ ਦਾ ਸਟੱਫ ਹੈ ਪਿਓਰ ਵਾਲਾ, ਸੇਮ ਦੇ ਵਿੱਚ ਕਲਰ ਹੈਗੇ ਆ। ਇਹ ਸੈਕਿੰਡ ਕਲਰ ਹੈ ਇਹਦਾ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ, ਦੋ ਸ਼ੇਡ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਤੇ ਜਿਹੜਾ ਇਹਦਾ ਥਰਡ ਡਿਜ਼ਾਈਨ ਦਿਖਾਣਾ ਸੀ ਤੁਹਾਨੂੰ, ਇਹ ਹੈਗਾ ਜੀ ਇਹਦਾ ਥਰਡ ਡਿਜ਼ਾਈਨ। ਸਵਾ ਤਿੰਨ ਤਿੰਨ, ਸਾਢੇ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਖੁੱਲੇ ਡੁੱਲੇ ਤੁਹਾਡੇ ਘੇਰੇ ਬਣਨਗੇ। ਨੈਕ ਦੇ ਉੱਪਰ ਹੈਂਡ ਟੱਚ ਦਿੱਤਾ ਹੋਇਆ, ਬਰੋਕੇਟ ਦੀ ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਆ, ਲੁੱਕ ਲਾਈਕ ਜਿੱਦਾਂ ਤਨਸੂਹੀ ਹੁੰਦੀ ਆ, ਖੀਨ ਖਾਬ ਦੀ ਲੁੱਕ ਆਂਦੀ ਆ, ਠੀਕ ਆ ਜੀ। ਪਿਓਰ ਤੇ ਸੂਟ ਬਣਿਆ ਹੋਇਆ, ਪਿਓਰ ਔਰਗੈਂਜ਼ਾ ਦੇ ਉੱਪਰ, ਬੈਕ ਸਾਈਡ ਆ, ਬਾਜੂਆਂ।
ਤੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲੇਗੀ ਤੇ ਨਾਲ ਹੈਗਾ ਜੀ ਇਹ ਪਿਓਰ ਔਰਗੈਂਜ਼ਾ ਦਾ ਹੀ ਸੌਫਟ ਜੀ ਔਰਗੈਂਜ਼ਾ ਦੇ ਉੱਪਰ ਬਹੁਤ ਪਿਆਰਾ ਜਿਹਾ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਸੈਕਿੰਡ ਕਲਰ ਮਹਿੰਦੀ, ਠੀਕ ਆ। ਬਰੋਕੇਟ ਦੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਕਾਫੀ ਘੱਟ ਪ੍ਰਾਈਸ ਤੇ ਦੇ ਰਹੇ ਹਾਂ ਅਸੀਂ ਤੁਹਾਨੂੰ। ਤੇ ਇੱਕ ਸੂਟ ਤੁਹਾਨੂੰ ਹੋਰ ਦਿੰਨੇ ਆ ਜੀ, ਇਹ ਵੀ ਬਰੋਕੇਟ ਤੇ ਆ। ਪ੍ਰਾਈਸ ਹੈਗਾ ਇਹ ਟਵੰਟੀ ਸਿਕਸ ਹੰਡਰਡ, ਸੌਰੀ, ਇਹ ਬਰੋਕੇਟ ਦੇ ਸੂਟਾਂ ਦਾ ਟਵੰਟੀ ਫਾਈਵ ਹੰਡਰਡ, ਠੀਕ ਹੈ। ਤੇ ਇਹਦੇ ਵਿੱਚ ਇੱਕ ਇਹ ਮਿਲ ਜਾਏਗਾ। ਬਾਕੀ ਸਾਰੀ ਵੀਡੀਓ ਟਵੰਟੀ ਸਿਕਸ ਹੰਡਰਡ ਦੀ ਆ, ਬਰੋਕੇਟ ਦੇ ਸੂਟ ਟਵੰਟੀ ਫਾਈਵ ਹੰਡਰਡ ਦੇ ਆ। ਇਹ ਦੁਪੱਟਾ ਇਹਦਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾਏ ਆ, ਉਹਨਾਂ ਨਾਲ ਦੇ ਦੋ ਸੂਟ ਹੋਰ ਹੈਗੇ ਆਪਣੇ ਕੋਲ। ਦੇਖੋ ਕਿੰਨਾ ਪਿਆਰਾ ਜਿਹਾ ਸ਼ੇਡ ਹੈ, ਇਹ ਮਸਟਰਡ ਜੀ ਟੋਨ ਆ, ਨਹੀਂ ਮਹਿੰਦੀ ਆ ਨਾ ਮਸਟਰਡ ਆ, ਬਹੁਤ ਸੋਹਣਾ ਸ਼ੇਡ ਆ, ਕਲਰ ਹੀ ਬਹੁਤ ਪਿਆਰਾ ਹੈ। ਦੇਖੋ ਜੀ ਸੂਟ ਦਾ ਕਲਰ, ਠੀਕ ਹੈ ਜੀ। ਇਹਦੇ ਨਾਲ ਦੀ ਡਿਜ਼ਾਈਨਿੰਗ ਪਹਿਲਾਂ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਸੇਮ ਹੀ ਡਿਜ਼ਾਈਨ ਆ, ਦੁਪੱਟੇ ਵੀ ਇਹਨਾਂ ਦੇ ਪੂਰੇ ਐਦਾਂ ਸਾਰੇ ਜਾਲ ਨੇ, ਠੀਕ ਹੈ। ਸਿਲਕ ਦੇ ਉੱਪਰ ਸੂਟ ਰਹਿਣਗੇ ਜੀ, ਬਹੁਤ ਸੌਫਟ ਜੀ ਸਿਲਕ ਆ। ਇਹ ਵਾਲਾ ਕਲਰ ਆ ਤੇ ਇਹਦਾ ਸੈਕਿੰਡ ਇਹ ਵਾਲਾ ਕਲਰ ਆ, ਠੀਕ ਹੈ ਜੀ। ਇਹ ਹੈਗੇ ਨੇ ਸਾਰੇ ਟਵੰਟੀ ਫਾਈਵ ਹੰਡਰਡ ਦੇ। ਤੇ ਨੈਕਸਟ ਹੁਣ ਮੈਂ ਤੁਹਾਨੂੰ ਮਸਲੀਨ ਦੇ ਸੂਟ ਦਿਖਾਉਣ ਲੱਗੀ ਆ ਜੀ, ਸਾਰੀ ਬ੍ਰਾਂਡਡ ਪੀਸ ਰਹਿਣਗੇ ਜਿੰਨੇ ਵੀ ਦਿਖਾਵਾਂਗੇ। ਤੇ ਪ੍ਰਾਈਸ ਹੈਗਾ ਛੱਬੀ ਸੌ ਸਾਰੀ ਵੀਡੀਓ ਦਾ। ਜਿਹੜੇ ਬਰੋਕੇਟ ਦੇ ਨੇ ਉਹੀ ਸਿਰਫ ਪੱਚੀ ਸੌ ਦੇ ਨੇ, ਬਾਕੀ ਛੱਬੀ ਸੌ ਦੇ ਨੇ। ਲੁੱਕ ਬਿਲਕੁਲ ਕਰੇਪ ਦੀ ਦੇਗਾ, ਪਿਓਰ ਵਾਲੀ ਮਸਲੀਨ ਹੈ ਜੀ, ਬਿਲਕੁਲ ਸੌਫਟ ਤੇ, ਠੀਕ ਆ। ਟਵੰਟੀ ਸਿਕਸ ਹੰਡਰਡ ਦੇ ਵਿੱਚ ਪਹਿਲਾਂ ਤਾਂ ਨੈਕ ਦੇਖ ਲਓ, ਇਹ ਬਣਿਆ ਹੋਇਆ ਜੀ ਆਪਣਾ ਨੈਕ, ਤੁਸੀਂ ਇਹ ਆਪਣਾ ਨੈਕ ਬਣਾ ਸਕਦੇ ਹੋ, ਠੀਕ ਹੈ। ਤੇ ਇਹ ਨੀਚੇ ਤੱਕ ਜਾਏਗਾ ਵਰਕ, ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਤੇ ਜਿਹੜਾ ਇਹਦਾ ਘੇਰਾ ਏ, ਇਹ ਇਦਾਂ ਔਰਗੈਂਜ਼ਾ ਦਾ ਅਸੀਂ ਤੁਹਾਨੂੰ ਪੈਚ ਦਵਾਂਗੇ, ਤੁਸੀਂ ਇਹਨੂੰ ਰਿਮੂਵ ਕਰਕੇ ਆਪਣੀ ਲੈਂਥ ਦੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਤੇ ਬਾਹਾਂ ਦਾ ਵੀ ਤੁਹਾਨੂੰ ਅਲੱਗ ਤੋਂ ਪੈਚ ਮਿਲੇਗਾ, ਠੀਕ ਹੈ ਜੀ। ਬਹੁਤ ਕੱਪੜਾ ਹੀ ਬਹੁਤ ਜ਼ਿਆਦਾ ਸੌਫਟ ਆ, ਪਿਓਰ ਵਾਲੀ ਮੁਡਾਲ ਕਹਿ ਸਕਦੇ ਹੋ ਤੁਸੀਂ ਇਹਨੂੰ। ਤੇ ਚਨੌਨ ਸ਼ਿਫੋਨ ਦੇ ਪਿਓਰ ਦੇ ਦੁਪੱਟੇ ਨੇ, ਸਿੰਗਲ ਦੁਪੱਟਾ ਦੁਪੱਟਾ ਹੀ ਪੰਦਰਾਂ ਸੌ ਦਾ, ਕੱਲਾ ਦੁਪੱਟਾ ਹੀ ਪੰਦਰਾਂ ਸੌ ਦਾ ਪਿਓਰ ਚਨੌਨ ਦਾ, ਜਿਹੜਾ ਅਸੀਂ ਤੁਹਾਨੂੰ ਪੂਰਾ ਸੂਟ ਹੀ ਟਵੰਟੀ ਸਿਕਸ ਹੰਡਰਡ ਦਾ ਦੇ ਰਹੇ ਹਾਂ। ਕਲਰ ਦੇਖਿਓ ਜੀ ਇਹਦੇ ਵਿੱਚ, ਇਹ ਸੈਕਿੰਡ ਕਲਰ ਆ, ਠੀਕ ਆ। ਤੇ ਇਹਦਾ ਥਰਡ ਕਲਰ ਆ। ਮੈਂ ਤੁਹਾਨੂੰ ਸਲਵਾਰਾਂ ਦੇ ਕਲਰ ਦਿਖਾ ਰਹੀ ਹਾਂ, ਇਹ ਗ੍ਰੇ ਕਲਰ ਆ। ਤੇ ਬਾਕੀ ਸ਼ਰਟ ਦਾ ਤਾਂ ਤੁਸੀਂ ਪ੍ਰਿੰਟ ਦੇਖ ਹੀ ਲਿਆ, ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ, ਗਲੇ ਬਹੁਤ ਸੋਹਣੇ ਬਣੇ ਹੋਏ ਨੇ। ਇਹ ਹੈਗੇ ਨੇ ਜੀ ਤਿੰਨ ਕਲਰ ਸੇਮ ਪ੍ਰਿੰਟਿੰਗ ਦੇ ਵਿੱਚ।
ਨੈਕਸਟ ਹੈਗਾ ਪਿਓਰ ਚਨੌਨ ਸ਼ਫੋਨ ਦੇ ਉੱਪਰ ਬਹੁਤ ਸੋਹਣਾ ਸੈਮੀ ਸਟਿਚ ਤੁਹਾਨੂੰ ਸੂਟ ਮਿਲੇਗਾ। ਪਿਓਰ ਚਨੌਨ ਸ਼ਫੋਨ ਦੇ ਉੱਪਰ ਨੈਕ ਬਣਿਆ ਹੋਇਆ, ਬਹੁਤ ਸੋਹਣਾ ਫਲਾਰ ਆ ਜੀ। ਫਰੰਟ ਦੇ ਉੱਪਰ ਸਾਰੇ ਤੇ ਵਰਕ ਆ। ਤੁਸੀਂ ਨਾਲ ਪੈਂਟ ਬਣਾ ਸਕਦੇ ਹੋ, ਲੂਜ਼ ਪਲਾਜ਼ੋ ਬਣਾ ਸਕਦੇ ਹੋ, ਸੈਮੀ ਸਟਿਚ ਆ।
Shri A L.
ਇਹ ਹੈਗਾ ਜੀ ਇਹਦੀ ਬਾਜੂ ਤੇ ਫੁੱਲ, ਠੀਕ ਹੈ। ਬਹੁਤ ਸੋਹਣਾ ਸੂਟ ਆ। ਬੱਤੀ ਸੌ ਪ੍ਰਾਈਸ ਸੀਗਾ। ਪਿਓਰ ਚਨੌਨ ਸ਼ਫੋਨ ਦਾ ਸੈਮੀ ਸਟਿਚ ਸੂਟ ਮਿਲੇਗਾ। ਬਾਜੂ ਅਲੱਗ ਤੋਂ ਨੇ ਜੀ, ਨਾਲ ਤੁਹਾਨੂੰ ਖੁੱਲੀਆਂ ਡੁੱਲੀਆਂ ਬਾਜੂ ਬਣਨਗੀਆਂ, ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ। ਤੇ ਨਾਲ ਪਿਓਰ ਦੀ ਸਲਵਾਰ ਆ ਤੇ ਨਾਲ ਤੁਹਾਨੂੰ ਇਹ ਪਿਓਰ ਚਨੌਨ ਸ਼ਫੋਨ ਦਾ ਹੀ ਦੁਪੱਟਾ ਮਿਲੇਗਾ। ਸਾਰੇ ਦੁਪੱਟੇ ਦੇ ਵਿੱਚ ਬਹੁਤ ਸੋਹਣੀ ਬਰੀਕ ਜੀ ਬੂਟੀ ਆ ਤੇ ਇਹਦੇ ਕਾਰਨਰ 'ਚ ਤੁਹਾਨੂੰ ਇਦਾਂ ਡਿਜ਼ਾਈਨਿੰਗ ਮਿਲੇਗੀ ਜੀ। ਇਹ ਡਿਜ਼ਾਈਨ ਇਹਦੇ ਕਾਰਨਰ ਦਾ ਬਹੁਤ ਪਿਆਰਾ ਜਿਹਾ। ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਪੱਚੀ ਸੌ ਹੁਣ ਤੁਹਾਨੂੰ ਇਹ ਸੂਟ ਮਿਲੇਗਾ। ਸੂਟ ਦੇ ਰਹੇ ਹਾਂ ਜੀ ਬਹੁਤ ਪਿਆਰਾ ਤੁਹਾਨੂੰ। ਇਹਦੇ ਨਾਲ ਦੇ ਪਹਿਲਾਂ ਵੀ ਸੂਟ ਸੇਲ ਹੋਏ ਆ ਤੇ ਬਹੁਤ ਮਤਲਬ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਕਾਲ ਆਉਂਦੀ ਹੈ ਸਪੈਸ਼ਲੀ ਸੀਕੁਐਂਸ ਵਰਕ ਦੀ, ਤਾਂ ਉਹਨਾਂ ਲਈ ਬਹੁਤ ਸੋਹਣੀ ਆਈਟਮ ਆ। ਪਿਓਰ ਵਾਲੀ ਟੈਬੀ ਸਿਲਕ ਹੈ ਇਹ, ਬਿਲਕੁਲ ਪਿਓਰ ਕ੍ਰਸ਼ ਟੈਬੀ, ਠੀਕ ਹੈ ਜੀ। ਤੇ ਸਿਲਕ ਦੀ ਸਲਵਾਰ ਆ। ਜਿਹੜਾ ਇਹਦਾ ਦੁਪੱਟਾ ਬਣਿਆ ਹੋਇਆ ਬਹੁਤ ਯੂਨੀਕ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ ਵੀ ਤੁਹਾਨੂੰ ਟੈਬੀ ਸਿਲਕ ਤੇ ਹੀ ਮਿਲੇਗਾ। ਦੋ ਸ਼ੇਡ ਨੇ, ਦੋਨੋਂ ਹੀ ਕਲਰ ਪਿਆਰੇ ਆ। ਇਹ ਵਾਲਾ ਸੂਟ ਮੈਨੂੰ ਪਰਸਨਲੀ ਵੀ ਬਹੁਤ ਪਸੰਦ ਆ। ਇੱਕ ਤਾਂ ਜਿਹੜਾ ਇਹਦਾ ਸਟੱਫ ਹੈ ਜੀ ਉਹ ਬਿਲਕੁਲ ਪਿਓਰ ਤੇ ਆ, ਪਿਓਰ ਕਰੇਪ ਤੇ।
R B Pammi.
Pure crepe ਦੇ ਹੋਣ ਦੇ ਨਾਲ ਨਾਲ ਇਹਦੀ ਜਿਹੜੀ ਡਿਜ਼ਾਈਨਿੰਗ ਉਹ ਬਹੁਤ ਸੋਹਣੀ ਆ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਦੇਖੋ ਇਦਾਂ ਪਹਿਲਾਂ ਤਾਂ ਪ੍ਰਿੰਟਿੰਗ ਬਹੁਤ ਸੋਹਣੀ ਆ ਜੀ ਸੂਟ ਦੀ ਤੇ ਉੱਪਰੋਂ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਕੱਚੇ ਟਾਂਕੇ ਦੇ ਨਾਲ। ਇਹ ਵਰਕ ਹੀ ਬਹੁਤ ਸੋਹਣਾ ਲੱਗਦਾ ਹੁੰਦਾ ਏ, ਠੀਕ ਆ। ਤੇ ਦੇਖੋ ਇਹ ਨੀਚੇ ਹੈਂਡਮੇਡ ਕਰੋਸ਼ੀਏ ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਹੋਇਆ, ਇਹਦਾ ਘੇਰਾ ਜਿਹੜਾ ਨੀਚੇ, ਠੀਕ ਆ। ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਇਹਦੇ ਨਾਲ ਪਲੇਨ ਤਿੰਨ ਮੀਟਰ ਦੀ ਤੇ ਪੈਂਤੀ ਸੌ ਪ੍ਰਾਈਸ ਆ ਸੂਟ ਦਾ, ਜਿਹੜਾ ਅਸੀਂ ਅੱਜ ਤੁਹਾਨੂੰ ਛੱਬੀ ਸੌ ਦੇ ਵਿੱਚ ਦੇ ਰਹੇ ਹਾਂ। ਲੰਮਾ ਚੌੜਾ ਜਿਹਾ ਚਨੌਨ ਸ਼ਫੋਨ ਦਾ ਦੁਪੱਟਾ। ਸੈਕਿੰਡ ਕਲਰ ਇਸ ਤੋਂ ਵੀ ਜ਼ਿਆਦਾ ਸੋਹਣਾ। ਦੋ ਕਲਰ ਨੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ ਜੀ। ਇਹਦਾ ਸੈਕਿੰਡ ਕਲਰ ਛੱਬੀ ਸੌ, ਕਰੇਪ ਤੇ ਸੂਟ ਹੈ ਜੀ, ਚਨੌਨ ਸ਼ਫੋਨ ਦੇ ਦੁਪੱਟਿਆਂ ਦੇ ਨਾਲ ਆ, ਕਰੇਪ ਦੇ ਸੂਟ ਨੇ।
ਈਜ਼ੀ ਟੂ ਵੀਅਰ ਨੇ, ਈਜ਼ੀ ਟੂ ਵਾਸ਼ ਨੇ, ਫਿਟਿੰਗ ਬਹੁਤ ਸੋਹਣੀ ਆਂਦੀ ਆ। ਇੱਦਾਂ ਰਹੇਗਾ ਬਹੁਤ ਸੋਹਣਾ ਜਿਹਾ ਇਹਦਾ ਸਟਾਈਲ। ਤੁਸੀਂ ਇਹਨੂੰ ਏ ਲਾਈਨ 'ਚ ਬਣਾ ਸਕਦੇ ਹੋ, ਆਪਣੇ ਅਕੋਰਡਿੰਗ ਸੂਟ ਨੂੰ ਤੁਸੀਂ ਡਿਜ਼ਾਈਨਿੰਗ ਦੇ ਸਕਦੇ ਹੋ। ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਇਹਦਾ ਦੁਪੱਟਾ, ਬਹੁਤ ਪਿਆਰਾ ਜਿਹਾ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਪਲੇਨ ਸਲਵਾਰ ਮਿਲ ਜਾਏਗੀ ਸੇਮ ਹੀ ਕਲਰ 'ਚ। ਇਹ ਬੈਕ ਸਾਈਡ ਤੇ ਤੁਹਾਨੂੰ ਇਹਦੀਆਂ ਐਦਾਂ ਲਾਈਨਾਂ ਵਾਲੀ ਬੈਕ ਮਿਲ ਜਾਏਗੀ ਤੇ ਬਾਜੂ ਅਲੱਗ ਤੋਂ ਡਿਜ਼ਾਈਨਿੰਗ ਮਿਲ ਜਾਏਗੀ, ਠੀਕ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਆ ਸੂਟ ਦੀ ਤੇ ਪ੍ਰਾਈਸ ਤੁਹਾਨੂੰ ਬਹੁਤ ਘੱਟ 'ਚ ਦੇ ਰਹੇ ਹਾਂ ਅਸੀਂ ਅੱਜ ਦੀ ਵੀਡੀਓ ਛੱਬੀ ਸੌ ਦੇ ਵਿੱਚ। ਕਰੇਪ ਦੇ ਸੂਟ ਅਸੀਂ ਤੁਹਾਨੂੰ ਛੱਬੀ ਸੌ ਦੇ ਵਿੱਚ ਦੇ ਰਹੇ ਹਾਂ। ਇਹਦਾ ਸੈਕਿੰਡ ਕਲਰ ਤੁਹਾਨੂੰ ਇਹ ਰਾਣੀ ਸ਼ੇਡ ਦੀ ਸਲਵਾਰ ਦੇ ਨਾਲ ਮਿਲ ਜਾਏਗਾ, ਸੇਮ ਹੀ ਪ੍ਰਿੰਟਿੰਗ। ਓਕੇ ਜੀ, ਨੈਕਸਟ ਬਹੁਤ ਸੋਹਣੀ ਲੁੱਕ ਦਾ ਸੂਟ ਹੈ ਪਿਓਰ ਮੁਡਾਲ ਦੇ ਉੱਪਰ। ਪਿਓਰ ਮੁਡਾਲ ਦੇ ਰਹੇ ਹਾਂ। ਜਿਹੜਾ ਇਹ ਵਾਲਾ ਡਿਜ਼ਾਈਨ ਆ, ਇਹ ਅਸੀਂ ਹਰ ਇੱਕ ਸਟੱਫ ਦੇ ਉੱਪਰ ਲੈ ਕੇ ਆਏ ਹੋਏ ਆ, ਮਤਲਬ ਗਰਮੀਆਂ ਦੇ ਸਟੱਫ ਤੇ ਵੀ, ਨਾਰਮਲ ਕਾਟਨ ਤੇ ਵੀ, ਵਿੰਟਰ ਤੇ ਵੀ, ਤੇ ਹੁਣ ਇਹ ਪਿਓਰ ਮੁਡਾਲ ਤੇ ਆ ਗਿਆ। ਇਹ ਹੈਗੇ ਜੀ ਬੈਕ ਤੇ ਇਹ ਮਿਲ ਜਾਏਗਾ ਤੁਹਾਨੂੰ ਫਰੰਟ। ਐਦਾਂ ਬਣੇਗਾ ਸੂਟ ਇਹ। ਇੱਥੇ ਆਪਣਾ ਨੈਕ ਬਣ ਜਾਏਗਾ, ਜਿਹੜਾ ਫਲਾਰ ਸਾਈਡ ਤੇ ਆਉਂਦਾ। ਬਹੁਤ ਸੋਹਣੀ ਜੀ ਸਟਿਚਿੰਗ ਹੋਣ ਤੋਂ ਬਾਅਦ ਇਹਦੀ ਲੁੱਕ ਬਹੁਤ ਪਿਆਰੀ ਆਉਂਦੀ ਆ। ਪਲੇਨ ਸਲਵਾਰ ਆ ਤੇ ਮੁਡਾਲ ਦਾ ਇਹ ਇਹਦੇ ਨਾਲ ਐਦਾਂ ਕੰਟਰਾਸਟ ਜਿਹਾ ਦੁਪੱਟਾ ਮਿਲ ਜਾਏਗਾ ਇਹ ਵਾਲਾ ਮੈਂ। ਤੇ ਨੈਕਸਟ ਉਨੱਤੀ ਸੌ ਵਾਲਾ ਸੂਟ ਆ ਤੇ ਪਿਓਰ ਕਾਟਨ ਤੇ ਆ ਜੀ, ਤੇ ਜਿਹੜਾ ਅਸੀਂ ਅੱਜ ਤੁਹਾਨੂੰ ਇਹ ਪੱਚੀ ਸੌ ਦੇ ਵਿੱਚ ਹੀ ਦੇ ਦਾਂਗੇ। ਪਿਓਰ ਕਾਟਨ ਦੇ ਵਿੱਚ ਮਸ਼ੀਨੀ ਵਰਕ ਦੇ ਨਾਲ ਆ, ਬਹੁਤ ਸੋਹਣਾ ਕਲਰ ਆ ਤੇ ਇਹਦੇ ਨਾਲ ਤੁਹਾਨੂੰ ਇਹ ਮਸਲੀਨ ਦਾ ਦੁਪੱਟਾ ਮਿਲ ਜਾਏਗਾ, ਲੰਮਾ ਚੌੜਾ ਜਿਹਾ ਦੁਪੱਟਾ ਹੈ ਤੇ ਪੱਚੀ ਸੌ ਦਾ ਸੂਟ ਆ। ਸੈਮੀ ਸਟਿਚ ਵਿੱਚ ਇੱਕ ਹੋਰ ਦੇ ਰਹੇ ਆ। ਇਦਾਂ ਦੇ ਸੂਟਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਆ। ਤੁਸੀਂ ਪੈਂਟ ਦੇ ਨਾਲ ਪਾ ਸਕਦੇ ਹੋ ਇਹਨਾਂ ਨੂੰ, ਸਲਵਾਰ ਸਟ੍ਰੇਟ ਕਰਵਾ ਸਕਦੇ ਹੋ, ਜਿਵੇਂ ਵੀ ਤੁਸੀਂ ਮਤਲਬ ਤੁਹਾਨੂੰ ਵਧੀਆ ਲੱਗਦਾ ਸੂਟ, ਆਪਣੇ ਅਕੋਰਡਿੰਗ ਤੁਸੀਂ ਇਹਨਾਂ ਦੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਮੇਨ ਮੇਰੇ ਕੋਲ ਤੁਸੀਂ ਇਹਦਾ ਸਟੱਫ ਦੇਖ ਸਕਦੇ ਹੋ, ਔਰਗੈਂਜ਼ਾ ਦਾ ਸਟੱਫ ਹੈ ਇਹ ਤੇ ਸਾਰੇ ਇਹ ਬਹੁਤ ਸੋਹਣਾ ਜਿਹਾ ਬਰੀਕੀ ਜਿਹਾ ਵਰਕ ਕੀਤਾ ਹੋਇਆ, ਬ੍ਰਾਂਡਡ ਪੀਸ ਨੇ ਜੀ। ਬਾਜੂ ਤੇ ਵੀ ਤੁਹਾਨੂੰ ਐਵੇਂ ਪ੍ਰੋਪਰ ਵਰਕ ਮਿਲ ਜਾਏਗਾ। ਪਲੇਨ ਸਲਵਾਰ ਇਹਦੇ ਨਾਲ, ਔਰਗੈਂਜ਼ਾ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਮਿਲ ਜਾਏਗਾ ਤੇ ਇਦਾਂ ਟਸਲਸ ਨੇ ਇਹਨੂੰ ਬਹੁਤ ਸੋਹਣੇ ਜੇ। ਤੇ ਇੱਕ ਸਾਈਡ ਤੁਹਾਨੂੰ ਹੈਵੀ ਬੇਲ ਮਿਲ ਜਾਏਗੀ, ਜੇ ਤੁਸੀਂ ਸਾਈਡ ਦੁਪੱਟਾ ਵੀਅਰ ਕਰਨਾ ਹੈ, ਲੁੱਕ ਬਹੁਤ ਸੋਹਣੀ ਆਣੀ ਆ। ਸਿੰਗਲ ਕਲਰ ਪਿਆ ਜੀ ਆਪਣੇ ਕੋਲ, ਇਹ ਸਿੰਗਲ ਸਿੰਗਲ ਕਲਰ ਹੈਗੇ ਆ।
ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੇ ਛੱਬੀ ਸੌ ਪ੍ਰਾਈਸ ਦੇ ਵਿੱਚ। ਇੱਦਾਂ ਰਹੇਗਾ ਇਹਦਾ ਬਹੁਤ ਸੋਹਣਾ ਜਿਹਾ ਨੈਕ। ਔਰਗੈਂਜ਼ਾ ਦੀ ਸ਼ਰਟ ਆ, ਪੈਚ ਦੇ ਉੱਪਰ ਸਾਰਾ ਡੋਰੀ ਵਰਕ ਕੀਤਾ ਹੋਇਆ, ਠੀਕ ਹੈ ਜੀ। ਪਲੇਨ ਸਲਵਾਰ ਆ ਤੇ ਕੰਟਰਾਸਟ ਦੁਪੱਟਾ, ਦੁਪੱਟਾ four side sorry double two side ਇਹਦਾ ਹੈਗਾ ਇਹ ਵਰਕ। ਸਿੰਗਲ ਸਿੰਗਲ ਕਲਰ ਪਏ ਆ। ਕ੍ਰਸ਼ ਦੇ ਉੱਪਰ ਸੂਟ ਦੇ ਰਹੇ ਆ। ਸੂਟ ਦੀ ਲੁੱਕ ਦੇਖ ਲਿਓ ਜੀ। ਇਹ ਹੈਗਾ ਆਰੀ ਵਰਕ ਦੇ ਨਾਲ ਕ੍ਰਸ਼ ਟਿਸ਼ੂ ਦੀ ਸ਼ਰਟ ਆ ਤੇ ਬਾਜੂ ਇਸ ਦੀਆਂ ਬਹੁਤ ਸੋਹਣੀਆਂ ਜਿਹੀਆਂ ਸ਼ਿਮਰ ਤੇ ਨੇ ਤੇ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਉਹ ਦੇਖੋ। ਸਟਿਚਿੰਗ ਤੋਂ ਬਾਅਦ ਕਿਆ ਲੁੱਕ ਆਉਣ ਵਾਲੀ ਆ। ਹੈਂਡ ਪੇਂਟ ਦੇ ਨਾਲ ਆ, ਸਾਰਾ ਹੀ ਹੈਂਡ ਪੇਂਟ ਆ ਜਿੰਨਾ ਵੀ ਇਹ, ਤੇ ਇਹਨੂੰ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਇਹ ਸਲਵਾਰ ਆ ਤੇ ਇਹ ਰਹੇਗੀ ਜੀ ਇਹਦੇ ਦੁਪੱਟੇ ਦੀ look, hand work sorry hand paint ਦੇ ਨਾਲ ਪਲੱਸ ਆਰੀ ਵਰਕ ਦੇ ਨਾਲ। ਸਿੰਗਲ ਸਿੰਗਲ ਸੂਟ ਬਹੁਤ ਘੱਟ ਰੇਟ ਤੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਛੱਬੀ ਸੌ ਦੇ ਵਿੱਚ ਇਦਾਂ ਦੀ ਕਲੈਕਸ਼ਨ ਤੁਹਾਨੂੰ। ਦੇਖੋ ਜੀ ਸੂਟ, ਕ੍ਰਸ਼ ਟਿਸ਼ੂ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਦੁਪੱਟਾ ਬਹੁਤ ਯੂਨੀਕ ਬਣਿਆ ਹੋਇਆ ਕ੍ਰਸ਼ ਦਾ। ਐਦਾਂ ਕਾਰਨਰਾਂ ਦੇ ਵਿੱਚ ਹੈਵੀ ਫਲਾਰ ਰਹਿਣਗੇ। ਇਹ ਵੀ ਆਪਣੇ ਪਾਸ ਸਿੰਗਲ ਕਲਰ ਰਹਿ ਗਿਆ। ਔਰਗੈਂਜ਼ਾ ਦੀ ਸ਼ਰਟ ਆ ਜੀ, ਹੈਂਡ ਵਰਕ ਦੇ ਨਾਲ ਆ, ਨੈਕ ਇਹਦਾ ਵੀ ਬਣਿਆ ਹੋਇਆ, ਪਲੱਸ ਇਹਦੀ ਸਲਵਾਰ ਹੈ ਜੀ। ਇਹ ਵੀ ਬਹੁਤ ਸੋਹਣੇ ਵਰਕ ਦੇ ਨਾਲ ਆ, ਸੌਰੀ ਵਰਕ ਨਹੀਂ ਹੈਗਾ ਇਸ ਦੀ ਸਲਵਾਰ ਦੇ ਉੱਪਰ। ਤੇ ਇਹ ਹੈਗਾ ਦੁਪੱਟਾ ਸੇਮ ਹੀ ਔਰਗੈਂਜ਼ਾ ਦੇ ਉੱਪਰ। ਇਹ ਗਰਲਿਸ਼ ਲੁੱਕ ਦਾ ਸੂਟ ਆ, ਬਹੁਤ ਪਿਆਰਾ ਜਿਹਾ ਐਦਾਂ ਬਣਿਆ ਹੋਇਆ, ਬਹੁਤ ਸੋਹਣਾ ਜਿਹਾ ਸੂਟ ਇਹ, ਠੀਕ ਹੈ। ਤੇ ਘੇਰਾ ਬਹੁਤ ਸੋਹਣਾ ਜੀ ਇਸ ਦਾ, ਇਹ ਸਾਰਾ ਹੀ ਹੈਂਡ ਵਰਕ ਹੋਇਆ ਹੋਇਆ। ਦੇਖੋ ਜੀ ਸੂਟ, ਪ੍ਰਾਈਸ ਹੈਗਾ ਇਹ ਪੱਚੀ ਸੌ, ਸੌਰੀ ਛੱਬੀ ਸੌ ਇਸ ਸੂਟ ਦਾ। ਪੱਚੀ ਅਸੀਂ ਤੁਹਾਨੂੰ ਬਰੋਕੇਟ ਦੇ ਸੂਟ ਦਿੱਤੇ ਆ। ਦੇਖੋ ਜੀ ਸੂਟ, ਇਹ ਹੈਗਾ ਬਹੁਤ ਸੋਹਣਾ ਜਿਹਾ ਘੇਰਾ, ਘੇਰੇ ਤੇ ਵੀ ਬਹੁਤ ਪਿਆਰਾ ਵਰਕ ਹੋਇਆ ਹੋਇਆ ਤੇ ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਿਲਕ ਦੀ ਸ਼ਰਟ ਆ ਤੇ ਇਹ ਸਲਵਾਰ ਇਹਦੇ ਨਾਲ, ਤੇ ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ ਬਰੋਕੇਟ ਦਾ, ਠੀਕ ਹੈ। ਇਹ ਬਹੁਤ ਸੋਹਣੇ ਜਿਹੇ ਕਲਰ ਨੇ, ਉਹੀ ਕਲਰ ਚੱਕ ਕੇ ਵਰਕ ਕੀਤਾ ਹੋਇਆ ਹੈ। ਸਿੰਗਲ ਸਿੰਗਲ ਸੂਟ ਰਹਿ ਗਏ ਆ ਤਾਂ ਕਰਕੇ ਲੈਸ ਤੇ ਦੇ ਰਹੇ ਆ।
ਔਰਗੈਂਜ਼ਾ ਦੀ ਸ਼ਰਟ ਆ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਨਾਲ ਹੈ ਜੀ ਸੂਟ। ਇਹਦੀ ਬੇਲ ਬਣੀ ਹੋਈ ਹੈ ਇੱਕ ਸਾਈਡ ਔਰਗੈਂਜ਼ਾ ਦੇ ਦੁਪੱਟੇ ਦੇ ਉੱਪਰ ਤੇ ਦੂਜੀ ਸਾਈਡ ਇਦਾਂ ਕਟ ਵਰਕ ਆ। ਛੱਬੀ ਸੌ। ਟੈਬੀ ਸਿਲਕ ਦਾ ਸੂਟ ਆ, ਹੈਂਡ ਵਰਕ ਹੋਇਆ ਹੋਇਆ ਨੈਕ ਦੇ ਉੱਪਰ, ਬਹੁਤ ਸੋਹਣਾ ਜਿਹਾ, ਠੀਕ ਹੈ। ਤੇ ਸਿਲਕ ਦੀ ਸਲਵਾਰ ਹੈ ਇਹਦੇ ਨਾਲ ਤੇ ਟੈਬੀ ਸਿਲਕ ਦਾ ਹੀ ਵਰਕ ਵਾਲਾ ਦੁਪੱਟਾ ਮਿਲ ਜਾਏਗਾ ਛੱਬੀ ਸੌ ਦੇ ਵਿੱਚ। ਔਰਗੈਂਜ਼ਾ ਦਾ ਸੂਟ ਹੈ ਜੀ, ਇਹ ਹੈਗੀ ਔਰਗੈਂਜ਼ਾ ਦੀ ਸ਼ਰਟ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਸਲਵਾਰ ਮਿਲ ਜਾਏਗੀ ਇਹਦੇ ਪਲੇਨ ਤੇ ਔਰਗੈਂਜ਼ਾ ਦਾ ਹੀ ਪ੍ਰਿੰਟਡ ਦੁਪੱਟਾ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਸਾਰੇ ਮਸ਼ੀਨੀ ਵਰਕ ਦੇ ਨਾਲ ਸੂਟ ਹੈ ਇਹ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਦੁਪੱਟੇ ਤੇ ਵਰਕ ਮਿਲ ਜਾਏਗਾ ਛੱਬੀ ਸੌ ਪ੍ਰਾਈਸ ਦੇ ਵਿੱਚ। ਜਾਰਜੱਟ ਦੀ ਸ਼ਰਟ ਆ, ਮਸ਼ੀਨੀ ਵਰਕ ਦੇ ਨਾਲ ਜਾਰਜੱਟ ਦੀ ਸ਼ਰਟ ਆ ਜੀ ਤੇ ਜਾਰਜੱਟ ਦਾ ਹੀ ਵਰਕ ਵਾਲਾ ਦੁਪੱਟਾ ਐਦਾਂ ਰਹੇਗਾ ਛੱਬੀ ਸੌ ਪ੍ਰਾਈਸ ਦੇ ਨਾਲ, ਠੀਕ ਹੈ ਜੀ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, thank you.